ਗੁਰੂ ਪਿਆਰਿਓ, ਕਿਸ ਨੂੰ ਆਤਮਿਕ ਮੌਤ ਦਾ ਡਰ ਸਤਾ ਨਹੀਂ ਸਕਦਾ? ਇਸ ਸਵਾਲ ਦਾ ਜਵਾਬ ਗੁਰੂ ਜੀ ਅਠਾਵਨ ਅੰਗ ਤੇ ਬਖਸ਼ਿਸ਼ ਕਰਦੇ ਹਨ। ਖਿਨ ਮਹਿ ਉਪਜੈ, ਖਿਨ ਖਪੈ, ਖਿਨ ਆਵੈ, ਖਿਨ ਜਾਏ। ਜੇ ਮਨ ਨਾਮ ਤੋਂ ਵਾਂਝਿਆ ਰਹੇ ਤਾਂ ਮਾਇਆ ਆਦਿਕ ਦੇ ਲਾਭ ਨਾਲ ਇੱਕ ਖਿਨ ਵਿੱਚ ਹੀ ਇਉਂ ਹੁੰਦਾ ਹੈ ਜਿਵੇਂ ਜਿਉਂ ਪੈਂਦਾ ਹੈ, ਅਤੇ ਮਾਇਆ ਆਦਿਕ ਦੇ ਘਾਟ ਨਾਲ ਇੱਕ ਖਿਨ ਵਿੱਚ ਹੀ ਦੁਖੀ ਹੋ ਜਾਂਦਾ ਹੈ। ਇੱਕ ਖਿਨ ਗੁਜ਼ਰਦਾ ਹੈ ਤਾਂ ਉਹ ਜੰਮ ਪੈਂਦਾ ਹੈ, ਇੱਕ ਖਿਨ ਗੁਜ਼ਰਦਾ ਹੈ ਤਾਂ ਉਹ ਮਰ ਜਾਂਦਾ ਹੈ। ਭਾਵ ਨਾਮ ਦੇ ਸਹਾਰੇ ਤੋਂ ਬਿਨਾਂ ਮਾਇਆ ਜੀਵ ਦੇ ਜੀਵਨ ਦਾ ਆਸਰਾ ਬਣ ਜਾਂਦੀ ਹੈ। ਜੇ ਮਾਇਆ ਆਵੇ ਤਾਂ ਉਤਸ਼ਾਹ ਤੇ ਜਾਏ ਤਾਂ ਸਹਿਮ। ਸ਼ਬਦ ਪਛਾਣੇ ਰਵ ਰਹੈ, ਨਾ ਤਿਸ ਕਾਲ ਸੰਤਾਏ। ਜੋ ਮਨੁੱਖ ਗੁਰੂ ਦੇ ਸ਼ਬਦ ਨਾਲ ਸਾਂਝ ਪਾਉਂਦਾ ਹੈ, ਪ੍ਰਭੂ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ, ਉਸ ਨੂੰ ਮੌਤ ਦਾ ਡਰ ਸਤਾ ਨਹੀਂ ਸਕਦਾ, ਦੁਖੀ ਨਹੀਂ ਕਰ ਸਕਦਾ। ਗੁਰੂ ਪਿਆਰਿਓ, ਮਾਇਆ ਦੇ ਮੋਹ ਵਿੱਚ ਨਹੀਂ ਜੁੜਨਾ ਹੈ। ਜੇ ਮਾਇਆ ਦੇ ਮੋਹ ਵਿੱਚ ਜੁੜਾਂਗੇ ਤਾਂ ਸਹਿਮੇ ਰਹਾਂਗੇ। ਗੁਰੂ ਜੀ ਸਮਝਾਉਂਦੇ ਹਨ ਕਿ ਗੁਰੂ ਦੇ ਸ਼ਬਦ ਨਾਲ ਸਾਂਝ ਪਾਉਣੀ ਹੈ, ਤੇ ਜਿਹੜਾ ਗੁਰੂ ਦੇ ਸ਼ਬਦ ਨਾਲ ਸਾਂਝ ਪਾਉਂਦਾ ਹੈ, ਉਸ ਨੂੰ ਮੌਤ ਦਾ ਡਰ ਸਤਾ ਨਹੀਂ ਸਕਦਾ।